ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜੀ ਹਾਂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜੋ ਕਿ ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ ਦੇ ਨਾਲ ਜਾਣੇ ਜਾਂਦੇ ਹਨ। ਪਟਨਾ ਸਾਹਿਬ ਵਿਖੇ ਉਹਨਾਂ ਨੇ ਭਵ ਲਿਆ ਤੇ ਅੱਜ ਉਹਨਾਂ ਦੇ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ 6 ਤਰੀਕ ਨੂੰ, ਜਿਹੜਾ ਕਿ ਯਾਨੀ ਕਿ ਸੋਮਵਾਰ ਜਿਹੜਾ ਉਹਨਾਂ ਦਾ ਜਨਮ ਦਿਹਾੜਾ ਹੈ। ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਵੱਲੋਂ ਇੱਕ ਵੱਡਾ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ। ਇਸ ਦੇ ਵਿੱਚ CKD ਦੇ ਮੌਜੂਦਾ ਪ੍ਰਧਾਨ, ਜਿਹੜੇ ਕਿ ਮੌਜੂਦਾ ਇਸ ਵੇਲੇ MLA ਵੀ ਹਨ ਦੱਖਣੀ ਹਲਕੇ ਅੰਮ੍ਰਿਤਸਰ ਤੋਂ, ਸਰਦਾਰ ਇੰਦਰਬੀਰ ਸਿੰਘ ਨਿੱਝਰ ਅਤੇ ਉਹਨਾਂ ਦੇ ਆਫਿਸ ਬੇਅਰਰਸ ਸੁਖਜਿੰਦਰ ਸਿੰਘ ਪ੍ਰਿੰਸ ਅਤੇ ਹੋਰ ਜਿਹੜੇ ਅਹੁਦੇਦਾਰ ਨੇ ਉਹ ਇੱਥੇ ਸ਼ਾਮਲ ਹੋਏ ਨੇ, ਸ਼ਿਰਕਤ ਕੀਤੀ। ਵੱਡੀ ਗਿਣਤੀ ਦੇ ਵਿੱਚ ਸਕੂਲ ਦੇ ਬੱਚੇ ਅਤੇ ਟੀਚਰਸ ਨੇ ਵੀ ਇਹ 'ਚ ਸ਼ਮੂਲੀਅਤ ਕੀਤੀ ਹੈ ਤੇ ਆਮ ਜਿਹੜੇ ਸਿਵਿਲੀਅਨਸ ਨੇ ਉਹਨਾਂ ਵੱਲੋਂ ਵੀ ਇਸ ਨਗਰ ਕੀਰਤਨ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਨੇ। ਨਗਰ ਕੀਰਤਨ ਜਿਹੜਾ ਹੈ ਇਸ ਵੇਲੇ ਚੀਫ ਖਾਲਸਾ ਦੀਵਾਨ ਦੇ ਮੁੱਖ ਦਫ਼ਤਰ ਤੋਂ ਨਿਕਲ ਚੁੱਕਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜੇ ਮਹਾਰਾਜ ਦੀ ਸਵਾਰੀ ਜਿਹੜੀ ਹੈ ਉਹ ਚੱਲ ਰਹੀ ਹੈ, ਉਸ ਦੇ ਨਾਲ ਅੱਗੇ ਪੰਜ ਪਿਆਰੇ ਸ਼ੋਭਿਤ ਹਨ ਅਤੇ ਇਸ ਵੇਲੇ ਉਹਨਾਂ ਦੀ ਜਿਹੜੇ ਪਹਿਰੇ ਦੇ ਵਿੱਚ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਜਿਹੜੀ ਹੈ ਉਹ ਨਗਰ ਕੀਰਤਨ ਦੇ ਰੂਪ ਵਿੱਚ ਸ਼ਹਿਰ ਦੇ ਵਿੱਚ ਵਿਚਰ ਰਹੀ ਹੈ। ਗੱਲਬਾਤ ਕਰਕੇ ਜਾਣਦੇ ਹਾਂ, ਡਾਕਟਰ ਨਿੱਝਰ ਸਾਡੇ ਨਾਲ ਮੌਜੂਦ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਜੀ ਜਨਮ ਦਿਹਾੜਾ ਜਿਹੜਾ ਜੀ ਉਹ ਮਨਾਇਆ ਜਾ ਰਿਹਾ, ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਵਿਸ਼ਾਲ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਸ਼ਮੂਲੀਅਤ, ਕਿਹੜੇ ਕਿਹੜੇ ਨੇ ਸ਼ਮੂਲੀਅਤ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਜਗਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਚੀਫ ਖਾਲਸਾ ਦੀਵਾਨ ਇੱਕ ਵਿਸ਼ਾਲ ਨਗਰ ਕੀਰਤਨ ਦੇ ਰੂਪ ਵਿੱਚ ਸਾਡੇ ਸਾਰੇ ਸਟੂਡੈਂਟਸ, ਲੋਕਲ ਸਟੂਡੈਂਟ ਜਿਹੜੇ ਨੇ ਔਰ ਸਾਰੇ ਟੀਚਰਸ, ਅਸੀਂ ਸਾਡੇ ਮੇਨ ਸਕੂਲ ਜਿਹੜਾ ਹੈਗਾ GT road ਤੇ, ਉੱਥੋਂ ਲੈ ਕੇ ਹਰਿਮੰਦਰ ਸਾਹਿਬ ਤੱਕ ਜਾਂਦੇ ਹਾਂ। ਐਤਕੀ ਥੋੜ੍ਹਾ ਅਸੀਂ ਸ਼ਮੂਲੀਅਤ ਘਟਾ ਤੀ ਸੀ ਕਿ ਧੁੰਦਾਂ ਬਹੁਤ ਜ਼ਿਆਦੀਆਂ ਸੀਗੀਆਂ, ਸੋ ਅਸੀਂ ਬੱਚੇ ਘਟਾ ਤੇ ਨੇ, ਟੀਚਰ ਸਾਰੇ ਆਏ ਨੇ ਔਰ ਅਸੀਂ ਸਭ ਜਾ ਰਹੇ ਹਾਂ ਔਰ ਬੜੇ ਡਿਸਪਲਿਨ ਤਰੀਕੇ ਨਾਲ ਜਾ ਰਹੇ ਹਾਂ ਸਾਰੇ।
ਬਹੁਤ ਵਧੀਆ ਜਿਹੜਾ ਫਿਰ ਵੀ ਤੁਸੀਂ ਸ਼ਮੂਲੀਅਤ ਘਟਾਈ ਕਹੀ ਹੈ, ਲੇਕਿਨ ਫਿਰ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਬੱਚਿਆਂ ਦੀ ਜਾਂ ਟੀਚਰਸ ਦੀ ਨਜ਼ਰ ਆ ਰਹੀ ਹੈ।
ਜੀ, ਮੈਂ ਬਹੁਤ ਵਧਾਈ ਦਿੰਦਾ ਦੁਬਾਰਾ ਸਭ ਸਮੂਹ ਜਗਤ ਨੂੰ, ਪੰਜਾਬੀਆਂ ਨੂੰ ਔਰ ਚੀਫ ਖਾਲਸਾ ਦੀਵਾਨ ਦੇ ਪਰਿਵਾਰ ਨੂੰ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਕਿ ਸਾਰੇ ਖੁਸ਼ ਰਹਿਣ ਔਰ ਜਿਹੜੀ ਈਰਖਾਬਾਜ਼ੀ ਇੱਕ ਦੂਜੇ ਚੋਂ ਘਟੇ ਸਾਡੇ ਹਿੰਦੁਸਤਾਨੀਆਂ ਦੀ ਔਰ ਪ੍ਰੇਮ ਪਿਆਰ ਵਧੇ ਔਰ ਸਾਰੇ ਖੁਸ਼ ਰਹਿਣ।
ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਵਿੱਚ ਖਾਲਸਾ ਸਜਾਇਆ ਸੀ, ਲੇਕਿਨ ਇਸ ਵੇਲੇ ਜਿਹੜੇ ਜੋ ਹਾਲਾਤ ਅਜੋਕੇ ਚੱਲ ਰਹੇ ਨੇ ਉਹਦੇ ਵਿੱਚ ਅਜਿਹੀਆਂ ਕੁਝ ਗੱਲਾਂ ਜਿਹੜੀਆਂ ਕਿ ਪੰਥ ਨੂੰ ਢਾਹ ਲਾਉਣ ਵਾਲੀਆਂ ਜਾਂ ਪੰਥ ਨੂੰ ਪਿੱਛੇ ਜਾਣ ਵਾਲੀਆਂ ਉਹੋ ਜਿਹੀਆਂ ਹੋ ਰਹੀਆਂ ਨੇ, ਇਸ ਬਾਰੇ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਜੋ ਮਾੜਾ ਹੋ ਰਿਹਾ ਉਹ ਮਾੜੀ ਗੱਲ ਹੈ ਔਰ ਸਾਨੂੰ ਗੁਰੂ ਦੇ ਕਦਮਾਂ ਤੇ ਦਿਖਾਏ ਹੋਏ ਕਦਮਾਂ ਚੱਲਣਾ ਚਾਹੀਦਾ ਹੈ। ਅਸੀਂ ਕੋਸ਼ਿਸ਼ ਕਰੀਏ ਹਰ ਰੋਜ਼ ਜੋ ਅੱਜ ਇਨਸਾਨ ਹੈ, ਇਸ ਤੋਂ ਕੱਲ੍ਹ ਚੰਗੇ ਬਣੀਏ ਔਰ ਇਸ ਤਰ੍ਹਾਂ ਸੰਸਥਾਵਾਂ ਨੂੰ ਵੀ ਚਾਹੀਦਾ ਕਿ ਜਿੰਨੀਆਂ ਅੱਜ ਨੇ, ਕੱਲ੍ਹ ਇਸ ਤੋਂ ਚੰਗੀਆਂ ਬਣਨ। ਸੋ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਪਰਮਾਤਮਾ ਸਾਨੂੰ ਉੱਦਮ ਦੇਵੇਗਾ।
ਕੱਲ੍ਹ ਕੁਲਵੰਤ ਧੱਲੀਵਾਲ ਕੈਂਸਰ ਕੇਅਰ ਵਾਲਿਆਂ ਨੇ ਵੀ ਇੱਕ ਕੈਂਪ ਲਗਾਇਆ ਸੀ। ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਕਿ ਸਾਡੀ ਸਿੱਖ ਕੌਮ ਨੂੰ ਹੋਰ ਕੋਈ ਨਹੀਂ ਮਾਰ ਸਕਦਾ, ਆਪਣੇ ਹੀ ਬੰਦੇ ਜਿਹੜੇ ਨੇ ਮਾਰ ਸਕਦੇ ਨੇ, ਹੋਰ ਕੋਈ ਉਹਨੂੰ ਮਾਰਨ ਵਾਲਾ ਨਹੀਂ ਜੰਮਿਆ। ਤੇ ਅਸੀਂ ਆਪਣੇ ਆਪ ਦੀ ਲੜਾਈ ਜਿਹੜੇ ਬੰਦ ਕਰ ਦਈਏ ਤੇ ਸਿੱਖ ਕੌਮ ਵਰਗੀ ਕੋਈ ਕੌਮ ਨਹੀਂ ਜਿਹੜੀ 2 ਕਰੋੜ, ਜਿਹੜੀ 2% ਜਿਹੜੀ ਹੈ ਉਹ 130 ਕਰੋੜ ਨੂੰ ਜਿਹੜਾ ਹੈ ਲੰਗਰ ਲਾ ਕੇ ਛਕਾ ਸਕਦੀ, ਸਾਰੀ ਦੁਨੀਆ 'ਚ ਲੰਗਰ ਲਾ ਸਕਦੀ ਹੈ। ਤਾਂ ਆਪਣੇ ਆਪਣੇ ਵਿੱਚ ਲੜਾਈ ਕਿਉਂ?
ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਲੰਗਰ ਦੀ ਪ੍ਰਥਾ ਸਾਡੀ ਸ਼ੁਰੂ ਕੀਤੀ ਸੀਗੀ ਔਰ ਇਸ ਬਾਰੇ ਸਾਨੂੰ ਮਾਣ ਨਹੀਂ ਕਰਨਾ ਚਾਹੀਦਾ। ਇਹ ਤੇ ਗੁਰੂਆਂ ਨੇ ਸਾਨੂੰ ਦਿੱਤੀ ਹੈ, ਦਾਤ ਦਿੱਤੀ ਹੈ, ਦੇਣ ਦਿੱਤੀ ਹੈ ਔਰ ਸਾਨੂੰ ਲਗਾਤਾਰਤਾ ਕਰਨੀ ਚਾਹੀਦੀ ਹੈ। ਪਰ ਜਿਹੜੀ ਗੱਲ ਅਸੀਂ ਕਰਦੇ ਹਾਂ ਨਾ, ਮੈਨੂੰ ਉਹ ਵੀ ਗੱਲ ਚੰਗੀ ਨਹੀਂ ਲੱਗਦੀ ਕਿ ਅਸੀਂ ਇਹਨਾਂ ਨੂੰ ਛਕਾ, ਅਸੀਂ ਕੌਣ ਛਕਾਉਣ ਵਾਲੇ ਹੁੰਨੇ ਆ? ਇਹ ਤੇ ਪਰਮਾਤਮਾ ਵਾਹਿਗੁਰੂ ਹੈ ਜਿਹਨੇ ਸਭ ਨੂੰ ਰੋਟੀ ਦੇਣੀ ਹੈ, ਸਾਰਿਆਂ ਨੂੰ ਦੇਣੀ ਹੈ, ਸਭ ਨੂੰ ਲੰਗਰ ਛਕਾਉਣਾ ਉਹਨਾਂ ਨੇ। ਸੋ ਸਾਨੂੰ ਇਹੋ ਜਿਹੀ ਗੱਲਾਂ ਨਹੀਂ ਕਰਨੀ ਚਾਹੀਦੀਆਂ। ਔਰ ਕੱਲ੍ਹ ਮੇਰੇ ਖਿਆਲ ਕੈਂਪ ਉਹਨਾਂ ਗੱਗੋਮਾਹਲ ਲਗਾਇਆ ਸੀ, ਅੱਜ ਅਜਨਾਲੇ ਲਗਾਉਣ ਜਾ ਰਹੇ। ਬੜਾ ਵੱਡਾ ਉਪਰਾਲਾ ਉਹਨਾਂ ਦਾ ਔਰ ਮੈਂ ਇਸ ਗੱਲ ਦੀ ਬਹੁਤ ਦਾਦ ਦਿੰਦਾ ਕਿ ਲੋਕ ਨਿਕਲ ਕੇ ਔਰ ਸਿਹਤ ਵੱਲ ਜਾ ਰਹੇ ਨੇ, ਪੜ੍ਹਾਈ ਵੱਲ ਜਾ ਰਹੇ ਨੇ। ਲੋਕੀ ਚਾਹੁੰਦੇ ਨੇ ਕਿ ਅਸੀਂ ਸਿਰਫ ਲੰਗਰ ਵੱਲ ਨਾ ਜਾਈਏ, ਅਸੀਂ ਪੜ੍ਹਾਈ ਦਾ ਲੰਗਰ ਲਗਾਈਏ, ਕਿਤਾਬਾਂ ਦਾ ਲੰਗਰ ਲਗਾਈਏ, ਦਵਾਈਆਂ ਦਾ ਲੰਗਰ ਲਗਾਈਏ। ਸੋ
ਹਾਂਜੀ, ਇਹ ਉਹਨਾਂ ਦਾ ਵੀ ਇਹੋ ਕਹਿਣਾ ਵੀ ਸਾਨੂੰ ਉਹ ਜਿਹੜਾ ਰਵਾਇਤੀ ਲੰਗਰ ਆ ਉਹ ਤਾਂ ਹੈ ਹੀ ਹੈ, ਲੇਕਿਨ ਦਵਾਈਆਂ ਦੇ ਲੰਗਰ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਜਿਹਦੀ ਅੱਜ ਇਸ ਵੇਲੇ ਬਹੁਤ ਜ਼ਰੂਰਤ ਹੈ।
ਜੀ, ਘੱਟੋ ਘੱਟ ਕੁਝ ਲੋਕ ਤੇ ਨਿਕਲ ਕੇ ਦਵਾਈਆਂ ਦੇ ਲੰਗਰ, ਕਿਤਾਬਾਂ ਦੇ ਲੰਗਰ ਵੱਲ ਆਈਏ। ਬਾਕੀ ਸੰਗਤ ਜਿਸ ਤਰ੍ਹਾਂ ਜੋ ਸਾਡਾ ਰਵਾਇਤੀ ਲੰਗਰ ਉਹ ਚਾਲੂ ਰੱਖੇ, ਲੇਕਿਨ ਕੁਝ ਲੋਕ ਇਸ ਬੰਨੇ ਆਉਣ ਤਾਂ ਕਿ ਜਿਹੜੀ ਇਸ ਵਕਤ ਸਾਨੂੰ ਲੋੜ ਹੈ ਕੌਮ ਨੂੰ, ਹਿੰਦੁਸਤਾਨੀਆਂ ਨੂੰ ਲੋੜ ਹੈ ਵੈਸੇ ਤੇ, ਔਰ ਸਾਡੀ ਕੌਮ ਨੂੰ ਬਹੁਤ ਜ਼ਿਆਦਾ ਲੋੜ ਹੈ, ਉਹ ਹੈ ਕਿ ਪੜ੍ਹਨ ਲਿਖਣ ਦੀ। ਸਾਡੀ ਪੜ੍ਹਾਈ ਲਿਖਾਈ ਬਹੁਤ ਘੱਟ ਹੋ ਗਈ ਹੈ ਔਰ ਅਸੀਂ ਦੁਨੀਆ ਪਿੱਛੇ ਰਹਿ ਜਾਵਾਂਗੇ।
ਸ਼ਤਾਬਦੀ ਤੋਂ ਵੱਧ ਸਮਾਂ ਹੋ ਗਿਆ ਜੀ ਸੰਸਥਾ ਨੂੰ, CKD ਨੂੰ ਬਣਿਆ ਨੂੰ। ਲੇਕਿਨ ਕਹਿਣ ਦਾ ਭਾਵ ਕਿ ਜੇਕਰ ਅਸੀਂ ਗੱਲ ਕਰੀਏ ਇੱਕ ਪਲੇਟਫਾਰਮ ਤੇ ਆਉਣ ਦੀ ਵੱਖ-ਵੱਖ ਸਿੱਖ ਸੰਸਥਾਵਾਂ ਵੱਲੋਂ ਜਾਂ ਫਿਰ ਪੰਥ ਦੀ ਗੱਲ ਕਰੀਏ, ਤੇ ਮੈਨੂੰ ਲੱਗਦਾ ਹੈ ਕਿ ਇਸ ਵੇਲੇ ਇੱਕ ਨਵੇਂ ਜਿਹੜੇ ਆ ਉਹ ਇਤਿਹਾਸ ਸਿਰਜਣ ਦੀ ਜ਼ਰੂਰਤ ਹੈ, ਨਵੇਂ ਡਰਾਫਟ ਬਣਾਉਣ ਦੀ ਜ਼ਰੂਰਤ ਹੈ, ਨਵੀਆਂ ਚੀਜ਼ਾਂ ਸਿਰਜਣ ਦੀ ਲੋੜ ਹੈ, ਜਿਹਦੇ ਨਾਲ ਕਿ ਪੜ੍ਹਾਈ ਵੱਲ ਜਾਂ ਆਪਣਾ ਐਜੂਕੇਸ਼ਨ ਵੱਲ ਤੋਰ ਸਕੀਏ, ਜੋ ਕਿ ਮੇਨ ਮੁੱਦਾ ਹੈ CKD ਦਾ।
ਬਿਲਕੁਲ ਠੀਕ ਹੈ ਜੀ। ਪਿੱਛੇ ਜਿਹੇ ਹੁਕਮ ਹੋਇਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿ 2 ਸਾਲ ਪਹਿਲਾਂ ਉਹਨਾਂ ਨੇ ਰੈਜ਼ੋਲੂਸ਼ਨ ਪਾਸ ਕੀਤੀ ਸੀਗੀ ਕਿ ਇੱਕ ਆਪਣਾ ਸਿੱਖ ਐਜੂਕੇਸ਼ਨ ਬੋਰਡ ਬਣਾਇਆ ਜਾਵੇ। ਸੋ ਉਹਦੀ ਜਿਹੜੀ ਹੁਣ ਜ਼ਿੰਮੇਵਾਰੀ ਹੈ ਸਾਨੂੰ ਚੀਫ ਖਾਲਸਾ ਦੀਵਾਨ ਦਿੱਤੀ ਗਈ ਹੈ, ਅਸੀਂ ਉਸ ਤੇ ਕੰਮ ਕਰ ਰਹੇ ਹਾਂ ਔਰ ਅਸੀਂ ਹਰ ਇੱਕ ਸੰਸਥਾ ਨੂੰ ਨਾਲ ਮਿਲਾ ਕੇ ਚੱਲਣਾ ਹੈ ਇਸ ਗੱਲ ਵਿੱਚ। ਜਿਵੇਂ ਆਪਣੇ ਬੜੂ ਸਾਹਿਬ ਵਾਲੇ ਨੇ ਔਰ ਉਹਨਾਂ ਨਾਲ ਵੀ ਗੱਲ ਹੋਈ ਹੈ, ਫਿਰ ਆਪਣੇ ਬਾਬਾ ਜੀ ਖਡੂਰ ਸਾਹਿਬ ਵਾਲੇ ਨੇ, ਉਹਨਾਂ ਨਾਲ ਗੱਲ ਹੋਈ ਹੈ। ਸੋ ਇਸ ਤਰ੍ਹਾਂ ਜਿਹੜੇ ਜਿਹੜੀ ਸੰਸਥਾਵਾਂ ਨੇ, SGPC ਹੈ, ਉਹ ਵੀ ਨਾਲ ਚੱਲਣਗੇ। ਅਸੀਂ ਰਲ ਮਿਲ ਕੇ ਸਾਰੇ ਇੱਕ ਬੋਰਡ ਬਣਾਵਾਂਗੇ ਤਾਂ ਕਿ ਅਸੀਂ ਆਪਣੇ ਤਰੀਕੇ ਦੇ ਨਾਲ ਜੋ ਜਿਸ ਤਰ੍ਹਾਂ ਅਸੀਂ ਠੀਕ ਸਮਝਦੇ ਹਾਂ, ਉਸ ਤਰ੍ਹਾਂ ਪੜ੍ਹਾਈ ਬੱਚਿਆਂ ਨੂੰ ਸਾਡੇ ਨੂੰ ਕਰਾਈ ਜਾ ਸਕੇ। ਔਰ ਬਹੁਤ ਜਲਦੀ ਇਸ ਨੂੰ ਅਸੀਂ ਇੱਕ ਸਿਰੇ ਚਾੜ੍ਹਾਂਗੇ ਇਸ ਗੱਲ ਨੂੰ, ਤੇ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਅੱਜ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਕਾਫੀ ਵੱਡੀਆਂ ਪੱਧਰ ਦੇ ਉੱਤੇ ਸੰਪਰਦਾਵਾਂ ਨੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ, ਯੂਪੀ 'ਚ, ਬਿਹਾਰ 'ਚ, ਜਿਹੜੇ ਕਿ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਸ਼ ਨੇ, ਉਹਨਾਂ ਦੀ ਬਹੁਤ ਵੱਡੀ ਸੰਗਤ ਹੈ। ਜੇਕਰ ਸਰਹਾਲੀ ਦੀ ਗੱਲ ਕਰੀਏ ਤੇ 2 ਦਿਨ ਪਹਿਲਾਂ ਹੀ ਜਿਹੜਾ ਇੱਕ ਸਮਾਗਮ ਹੋ ਕੇ ਹਟਿਆ, ਉਹਨਾਂ ਦੀ ਬਰਸੀ ਮਨਾਈ ਗਈ ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਸਿੰਘ ਜੀ ਦੀ। ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਮਤਲਬ ਸੰਗਤ ਉੱਥੇ ਪਹੁੰਚੀ ਹੈ। ਮੈਨੂੰ ਲੱਗਦਾ ਜੇਕਰ ਅਜਿਹੀਆਂ ਸੰਪਰਦਾਵਾਂ, ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਜਾਂ ਹੋਰ ਜਿਹੜੀਆਂ ਸੰਪਰਦਾਵਾਂ, ਇਹਨਾਂ ਨੂੰ ਸਾਰਿਆਂ ਨੂੰ ਰਲਾ ਕੇ ਚੱਲੀਏ ਤੇ ਬਹੁਤ ਵੱਡਾ ਇੱਕ ਸੈਲਾਬ ਜਾਂ ਇਨਕਲਾਬ ਲਿਆਂਦਾ ਜਾ ਸਕਦਾ।
ਸੈਲਾਬ ਵੀ ਆਏਗਾ, ਇਨਕਲਾਬ ਵੀ ਆਏਗਾ। ਸਿਰਫ ਹਰ ਇੱਕ ਦਾ ਆਪਣਾ ਆਪਣਾ ਇੱਕ ਹੁੰਦਾ ਹੈ ਮੁੱਦਾ ਲੈ ਕੇ ਹਰ ਇੱਕ ਬੰਦਾ ਚੱਲਦਾ। ਜਿਵੇਂ ਖਡੂਰ ਸਾਹਿਬ ਵਾਲੇ ਬਾਬਾ ਜੀ ਨੇ, ਉਹ ਬਿਲਡਿੰਗਾਂ ਵੱਲ ਧਿਆਨ ਨਹੀਂ ਦੇ ਰਹੇ, ਉਹ ਮਤਲਬ ਕਰ ਰਹੇ ਲੇਕਿਨ ਉਹਨਾਂ ਦਾ ਜ਼ਿਆਦਾ ਧਿਆਨ ਸਿੱਖਿਆ ਵੱਲ ਹੈ।
ਨਿਸ਼ਾਨੇ ਸਿੱਖੀ।
ਇਸ ਤਰ੍ਹਾਂ ਚੀਫ ਖਾਲਸਾ ਦੀਵਾਨ ਦਾ ਵੀ ਸਾਰਾ ਧਿਆਨ ਸਿੱਖਿਆ ਵੱਲ ਹੈ। ਐਸਜੀਪੀਸੀ ਦਾ ਧਿਆਨ ਵੀ ਪ੍ਰਚਾਰ ਵੱਲ ਹੋਣਾ ਚਾਹੀਦਾ, ਸਿੱਖਿਆ ਵੱਲ ਹੋਣਾ ਚਾਹੀਦਾ। ਸੋ ਇਸ ਤਰ੍ਹਾਂ ਹੀ ਸਾਰੀਆਂ ਜੇ ਸੰਪਰਦਾਵਾਂ ਜਿਹੜੀਆਂ ਨੇ, ਇਹ ਅਸੀਂ ਸਿਰਫ, ਮੈਂ ਹੁਣ ਉਹ ਗੱਲ ਨਹੀਂ ਕਰਾਂਗਾ, ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਜੇ ਉਹ ਥੋੜ੍ਹਾ ਸਾਰੇ ਧਿਆਨ ਦੇਣ ਐਜੂਕੇਸ਼ਨ ਵੱਲ, ਪੜ੍ਹਾਈ ਵੱਲ, ਕਿਉਂਕਿ ਪੜ੍ਹਿਆ ਲਿਖਿਆ ਸਿਹਤਮੰਦ ਇਨਸਾਨ ਹੀ ਇੱਕ ਚੰਗਾ ਇਨਸਾਨ ਬਣ ਸਕਦਾ। ਸੋ ਇਹ ਬਹੁਤ ਲਾਜ਼ਮੀ ਹੈ ਔਰ ਮੈਨੂੰ ਆਸ ਹੈ ਕਿ ਅਸੀਂ ਰਲ ਮਿਲ ਕੇ ਸਾਰੇ ਕਰ ਲਾਂਗੇ।
ਆਈਏਐਸ, ਪੀਸੀਐਸ ਦੀ ਜਿਹੜੀ ਸਿੱਖਿਆ ਹੈ ਜੀ, ਉਹਦੇ ਬਾਰੇ ਬੜਾ ਧਿਆਨ ਦਿੱਤਾ ਜਾ ਰਿਹਾ। ਜਿਵੇਂ ਖਡੂਰ ਸਾਹਿਬ ਵਾਲੇ ਬਾਬਾ ਜੀ ਦੀ ਤੁਸੀਂ ਗੱਲ ਕੀਤੀ ਹੈ, ਉਹ ਵੀ ਦੇ ਰਹੇ ਨੇ, ਐਸਜੀਪੀਸੀ ਵੱਲੋਂ ਵੀ ਉਪਰਾਲਾ ਕੀਤਾ ਗਿਆ, CKD ਵੱਲੋਂ ਕੁਝ ਇਹੋ ਜਿਹਾ ਉਪਰਾਲਾ ਕੀਤਾ ਜਾ ਰਿਹਾ ਹੈ ਜਾਂ ਭਵਿੱਖ ਵਿੱਚ ਕੀਤਾ ਜਾਵੇਗਾ ਜੀ?
ਮੈਂ ਤੁਹਾਨੂੰ ਦੱਸਿਆ, ਸਾਡਾ ਜਿਹੜਾ ਮੇਨ ਧਿਆਨ ਹੈ ਨਾ, ਉਹ ਹੈਗਾ ਸਾਡਾ ਜਿਹੜਾ ਸਿੱਖ ਐਜੂਕੇਸ਼ਨ ਬੋਰਡ ਬਣਨਾ, ਉਹਦੇ ਵੱਲ ਧਿਆਨ ਹੈ। ਬਾਬਾ ਜੀ ਖਡੂਰ ਸਾਹਿਬ ਵਾਲੇ ਐਡਾ ਚੰਗਾ ਕੰਮ ਕਰ ਰਹੇ ਨੇ, ਸੋ ਅਸੀਂ ਉਹਨਾਂ ਨੂੰ, ਉਹ ਕਰ ਰਹੇ ਨੇ ਔਰ ਸਾਨੂੰ ਬਹੁਤੀ ਮਿਕਸਿੰਗ ਨਹੀਂ ਕਰਨੀ ਚਾਹੀਦੀ। ਸੋ ਉਹਨਾਂ ਨੂੰ ਸਪੋਰਟ ਕਰਦੇ ਹਾਂ ਅਸੀਂ ਪੂਰਾ ਹਰ ਤਰੀਕੇ ਨਾਲ। ਜੇ ਸਾਡੇ ਬੱਚੇ ਇੰਟੈਲੀਜੈਂਟ ਹੋਣਗੇ, ਅਸੀਂ ਉੱਥੇ ਘੱਲਾਂਗੇ ਉਹਨਾਂ ਕੋਲ। ਅਸੀਂ ਆਪਣਾ ਕੰਮ ਕਰਾਂਗੇ, ਅਸੀਂ ਉਹਨਾਂ ਨੂੰ ਆਪਣਾ ਕੰਮ ਕਰਨ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਜੀ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜੋ ਕਿ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ ਔਰ ਬੜੀਆਂ ਇੰਪੋਰਟੈਂਟ ਉਹਨਾਂ ਨੇ ਗੱਲਾਂ ਕਹੀਆਂ ਕਿ ਸਿੱਖ ਐਜੂਕੇਸ਼ਨ ਬੋਰਡ ਜਿਹੜੀ ਹੈ ਉਸ ਦੀ ਸਥਾਪਨਾ ਕੀਤੀ ਜਾ ਰਹੀ, ਜਿਸ ਦੇ ਵਿੱਚ ਉਹਨਾਂ ਦਾ ਕਾਫੀ ਵੱਡਾ ਰੋਲ ਉਹਨਾਂ ਵੱਲੋਂ ਨਿਭਾਇਆ ਜਾ ਰਿਹਾ ਹੈ। ਸਿੱਖ ਜਿਹੜੀਆਂ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਜਾਂ ਫਿਰ ਹੋਰ ਸੰਸਥਾਵਾਂ ਨੇ ਜਾਂ ਜਿਹੜੀਆਂ ਕਿ ਜਿਸ ਤਰ੍ਹਾਂ ਖਡੂਰ ਸਾਹਿਬ ਵਾਲੇ ਬਾਬਾ ਜੀ ਨੇ, ਉਹਨਾਂ ਨੇ ਜਿਸ ਤਰ੍ਹਾਂ ਨਿਸ਼ਾਨੇ ਸਿੱਖੀ ਬਣਾਇਆ ਤੇ ਆਈਏਐਸ, ਪੀਸੀਐਸ ਦੀ ਉਹ ਬੱਚਿਆਂ ਨੂੰ ਤਿਆਰੀ ਕਰਵਾ ਰਹੇ ਹਨ। ਅਜਿਹੀਆਂ ਸ਼ਖਸੀਅਤਾਂ ਦੀ ਅੱਗੇ ਆਉਣ ਦੀ ਲੋੜ ਹੈ ਤੇ ਸਿੱਖ ਐਜੂਕੇਸ਼ਨ ਬੋਰਡ ਜੇਕਰ ਬਣਦਾ ਹੈ ਤਾਂ ਇੱਕ ਬਹੁਤ ਵੱਡੀ ਚੀਜ਼ ਜਿਹੜੀ ਹੈ ਉਹ ਅੱਗੇ ਆ ਸਕਦੀ ਹੈ। ਔਰ ਜਿਸ ਤਰ੍ਹਾਂ ਕਿ ਕੁਲਵੰਤ ਧਾਲੀਵਾਲ ਨੇ ਕਿਹਾ ਸੀਗਾ, ਕੈਂਸਰ ਕੇਅਰ ਵਾਲਿਆਂ ਨੇ, ਕਿ ਸਾਨੂੰ ਆਪਸ ਵਿੱਚ ਜਿਹੜਾ ਹੈ ਲੜਨਾ ਝਗੜਨਾ ਨਹੀਂ ਚਾਹੀਦਾ, ਬਲਕਿ ਪੰਥ ਦੇ, ਕੌਮ ਦੇ ਜਿਹੜੇ ਕੰਮ ਨੇ ਜਾਂ ਜਿਹੜੀ ਨੌਜਵਾਨੀ ਹੈ ਉਸ ਨੂੰ ਬਚਾਉਣ ਵੱਲ ਜਾਣਾ ਚਾਹੀਦਾ ਹੈ, ਤਾਂ ਹੀ ਅਸੀਂ ਸਹੀ ਮਾਇਨੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਹੈ ਉਹ ਮਨਾ ਸਕਾਂਗੇ। ਕੈਮਰਾਮੈਨ ਵਿਸ਼ਾਲ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਦੀ ਅੰਮ੍ਰਿਤਸਰ ਤੋਂ ਵਿਸ਼ੇਸ਼ ਰਿਪੋਰਟ।